ਸੰਗਤ ਜੀ, ਆਪਾਂ ਲੜੀਵਾਰ ਸੰਥਿਆ ਗੁਰਬਾਣੀ ਦੀ ਕਰ ਰਹੇ ਹਾਂ ਤੇ ਪੰਜ ਬਾਣੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸੀ। ਅੱਜ ਆਪਾਂ ਰਹਿਰਾਸ ਸਾਹਿਬ ਸ਼ੁਰੂ ਕਰਨ ਜਾ ਰਹੇ ਹਾਂ। ਇਸ ਦੇ ਮਹਿੰਗੇ ਸ਼ਬਦ ਵਿਸਰਾਮ ਦੱਸੇ ਜਾਣਗੇ, ਕਿਉਂਕਿ ਰਹਿਰਾਸ ਸਾਹਿਬ ਹਰੇਕ ਘਰ ਦੇ ਵਿੱਚ ਹੁੰਦੀ ਹੈ, ਹਰੇਕ ਮਾਈ ਭਾਈ ਕਰਦਾ ਹੈ, ਪਰ ਸੰਥਿਆ ਕਰਕੇ ਗੁਰਬਾਣੀ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਹਰ ਜੁਗ ਜੁਗ ਭਗਤ ਉਪਾਇਆ, ਉਪਾਇਆ ਤੇ ਵਿਸਰਾਮ ਹੈ। ਜੁਗ ਜੁਗ ਅਧਕ ਲਾ ਕੇ ਉਚਾਰਨ ਕਰਨਾ, ਜੁਗ ਜੁਗ
ਜੁਗ ਜੁਗ,
ਹਾਂ, ਅਧਕ ਲਾ ਕੇ ਉਚਾਰਨ ਕਰਨਾ। ਹਰ ਜੁਗ ਜੁਗ ਭਗਤ ਉਪਾਇਆ, ਇੱਥੇ ਵਿਸਰਾਮ। ਪੈਜ ਰੱਖਦਾ ਆਇਆ RAM ਰਾਜੇ, RAM ਰਾਜੇ ਨਹੀਂ ਬੋਲਣਾ, ਰਾਜੇ ਬੋਲਣਾ, ਪੋਲਾ ਸ਼ਬਦ ਪੜ੍ਹਨਾ, RAM ਰਾਜੇ। ਹਰਨਾਖਸ, ਹਰਨਾਖਸ ਬੋਲਣਾ। ਸੱਸੇ ਦੇ ਪੈਰ ਵਿੱਚ ਕਈ ਸੰਗਤਾਂ ਬਿੰਦੀ ਲਾ ਕੇ ਪੜ੍ਹ ਜਾਂਦੀਆਂ, ਹਰਨਾਕਸ਼, ਹਰਨਾਕਸ਼ ਨਹੀਂ ਪੜ੍ਹਨਾ, ਸੱਸੇ ਦੀ ਆਵਾਜ਼ ਕੱਢਣੀ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਹਰਨਾਖਸ।
ਹਰਨਾਖਸ।
ਦੁਸ਼ਟ ਹਰ ਮਾਰਿਆ ਵਿਸਰਾਮ, ਪ੍ਰਹਿਲਾਦ ਤਰਾਇਆ। ਅਹੰਕਾਰੀਆ, ਅਹੰਕਾਰੀਆ ਇਕੱਠਾ ਹੀ ਪੜ੍ਹਨਾ, ਹਾਹੇ ਟਿੱਪੀ ਲੱਗੀ ਉਚਾਰਨ ਹੋਵੇਗੀ ਤੇ ਕਈ ਸੰਗਤਾਂ ਪੜ੍ਹ ਜਾਂਦੀਆਂ ਹੰਕਾਰੀਆ, ਹੰਕਾਰੀਆ ਨਹੀਂ ਪੜ੍ਹਨਾ, ਅਹੰਕਾਰੀਆ, ਐੜਾ ਹਾਹੇ ਟਿੱਪੀ ਅਹੰਕਾਰੀਆ,
ਅਹੰਕਾਰੀਆ
ਇਕੱਠਾ ਹੀ ਪੜ੍ਹਨਾ। ਨਿੰਦਕਾ ਪਿੱਠ ਦੇ, ਪਿੱਠ ਇਹਨੂੰ ਪਿੱਠ ਪੜ੍ਹਨਾ, ਦੇ ਦੇ ਇਸ ਤਰ੍ਹਾਂ ਪੜ੍ਹਨਾ, ਕੱਲਾ ਦੇ ਨਹੀਂ ਪੜ੍ਹ ਦੇਣਾ। ਕੱਲਾ ਦੇ ਪੜ੍ਹਦੇ ਫਿਰ ਈੜੀ ਕੱਟੀ ਜਾਂਦੀ ਹੈ, ਈੜੀ ਨੂੰ ਸਿਹਾਰੀ ਲੱਗੀ ਉਚਾਰਨ ਹੋਵੇਗੀ ਦੇ ਹਾਂ, ਇੱਥੇ ਵਿਸਰਾਮ।
ਦੇ,
ਨਾਮ ਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਵਿਸਰਾਮ। ਅੰਤ ਲਏ ਛੁਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ, ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਭਇਆ ਤੇ ਵਿਸਰਾਮ ਹੈ। ਜਾ ਸੁਖ ਤਾਮ ਨਾ ਹੋਈ, ਇਹਨੂੰ ਬਿੰਦੀ ਲਾ ਕੇ ਉਚਾਰਨ ਕਰਨਾ। ਕਈ ਸੰਗਤਾਂ ਪੜ੍ਹਦੇ ਜਾਂ, ਜਾਂ ਸੁਖ, ਇਹ ਬਿੰਦੀ ਤੋਂ ਰਹਿਤ ਪੜ੍ਹਨਾ ਜਾ, ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਨਾਹੀ ਤੇ ਵਿਸਰਾਮ ਹੈ। ਬਿੰਦੀ ਲਾ ਕੇ ਉਚਾਰਨ ਕਰਨਾ, ਮੈਂ ਨਾਹੀ। ਜਾ ਹਉ ਕਰੀ ਨਾ ਹੋਈ, ਬਲਿਹਾਰੀ ਵਿਸਰਾਮ। ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਰਹਾਉ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਇੱਥੇ ਵਿਸਰਾਮ। ਅਕਲ ਕਲਾ ਭਰਪੂਰ ਰਹਿਆ। ਕਈ ਸੰਗਤਾਂ ਪੜ੍ਹਦੇ ਆ ਅਕਲ ਕਲਾ, ਪਰ ਇਹ ਸੰਪਰਦਾ ਵਿੱਚ ਦਾ ਉਸਦਾ ਉਚਾਰਨ ਕਰਵਾਇਆ ਜਾਂਦਾ ਅਕਲ ਕਲਾ।
ਠੀਕ ਆ? ਇਹਨੂੰ ਪੜ੍ਹਨਾ ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਸੁਆਲਿਓ ਇਹ ਭਾਰਾ ਬੋਲਣਾ ਹੈ, ਇੱਥੇ ਵਿਸਰਾਮ ਹੈ। ਸੁਆਲਿਓ ਜਿਨ ਕੀਤੀ ਸੋ ਪਾਰ ਪਿਆ, ਕਹੋ ਨਾਨਕ ਕਰਤੇ ਕੀਆ ਬਾਤਾ। ਬਾਤਾ ਤੇ ਵਿਸਰਾਮ ਹੈ, ਕਰਤੇ ਕੀਆਂ ਬਾਤਾਂ ਨਹੀਂ ਪੜ੍ਹਨਾ। ਬਹੁਤੀਆਂ ਸੰਗਤਾਂ ਪੜ੍ਹਦੀਆਂ ਕੀਆਂ ਬਾਤਾਂ, ਕਰਤੇ ਕੀਆਂ ਬਾਤਾਂ, ਗਲਤ ਉਚਾਰਨ ਹੈ। ਕਰਤੇ ਕੀਆ, ਕੀਆ ਪੜ੍ਹਨਾ, ਕੀਆ ਬਾਤਾ, ਇੱਥੇ ਵਿਸਰਾਮ ਹੈ।
ਕੀਆ,
ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਇੱਥੇ ਵਿਸਰਾਮ ਹੈ। ਜਿਤ ਬਹਿ ਸਰਬ ਸਮਾਲੇ, ਸਮਾਲੇ ਭਾਰਾ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਵਿਸਰਾਮ। ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕਹੀਐ, ਇੱਥੇ ਵਿਸਰਾਮ। ਬਾਕੀ ਇਸ ਦਾ ਇਹ ਧਿਆਨ ਰੱਖਣਾ ਕਿ ਜਪਜੀ ਸਾਹਿਬ ਦੇ ਵਿੱਚ ਵੀ ਸੋਦਰ ਆਉਂਦਾ ਹੈ, ਥੋੜਾ ਦਾ ਸ਼ਬਦਾਂ ਦਾ ਫਰਕ ਹੈ। ਇਹ ਰਹਿਰਾਸ ਵਾਲਾ ਸੋਦਰ ਹੈ ਤੇ ਉਹ ਜਪਜੀ ਸਾਹਿਬ ਵਾਲਾ ਸੋਦਰ ਹੈ। ਧਿਆਨ ਰੱਖਣਾ, ਵੇਖ ਕੇ ਪੜ੍ਹਨਾ। ਕਈ ਹੈ, ਹਾਂ ਇੱਥੇ ਵਿਸਰਾਮ ਹੈ।
ਕਈ ਹੈ,
ਕੇਤੇ ਤੇਰੇ ਗਾਵਣ ਹਾਰੇ, ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਬੈਸੰਤਰ ਇੱਥੇ ਵਿਸਰਾਮ। ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਜਾਣਨ ਪਹਿਲਾ ਨਾਣਾ ਫਿਰ ਨੰਨਾ, ਇਹ ਧਿਆਨ ਰੱਖਣਾ। ਜਾਣਨ,
ਜਾਣਨ।
ਲਿਖ ਲਿਖ ਧਰਮ ਵਿਚਾਰੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਵਿਸਰਾਮ। ਸੋਹਣ ਤੇਰੇ ਸਦਾ ਸੁਵਾਰੇ, ਗਾਵਨ ਤੁਧਨੋ ਇੰਦਰ ਇੰਦਰਾਸਣ। ਬੈਠੇ, ਬੈਠੇ ਤੇ ਆਣ ਕੇ ਵਿਸਰਾਮ ਲਾਉਣਾ, ਇੰਦਰ ਇੰਦਰਾਸਣ। ਦੇਵਤਿਆ ਦਰ ਨਾਲੇ, ਦੇਵਤਿਆ ਦਰ ਨਾਲੇ, ਦਰ ਵੱਖਰਾ ਪੜਨਾ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਵਿਸਰਾਮ। ਗਾਵਨ ਤੁਧਨੋ ਸਾਧ ਵਿਚਾਰੇ, ਵਿਚਾਰੇ ਨਹੀਂ ਪੜਨਾ, ਵਿਚਾਰੇ ਬਿਹਾਰੀ ਲੱਗੀ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਸੰਤੋਖੀ ਤੇ ਵਿਸਰਾਮ। ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ, ਪੜਨ ਨਾਣੇ ਦੀ ਆਵਾਜ਼ ਉਚਾਰ, ਨੰਨੇ ਦੀ ਆਵਾਜ਼ ਤੇ ਰਾੜੇ ਦੀ ਆਵਾਜ਼ ਉਚਾਰਨ ਹੋਵੇ। ਪੜਨ ਰੱਖੀ ਸੁਰ, ਰੱਖੀ ਸੁਰ ਇਕੱਠਾ ਹੈ, ਇੱਥੇ ਵਿਸਰਾਮ ਹੈ। ਜੁਗ ਜੁਗ ਵੇਦਾਂ ਨਾਲੇ, ਗਾਵਨ ਤੁਧਨੋ ਮੋਹਣੀਆਂ ਮਨ ਮੋਹਣ, ਇੱਥੇ ਵਿਸਰਾਮ ਹੈ। ਸੁਰਗ ਮੱਛ ਪਇਆਲੇ, ਸੁਰਗ ਪੜਨਾ, ਰਹਿਰਾਸ ਦੇ ਵਿੱਚ ਸੁਰਗ ਆਉਂਦਾ ਹੈ ਤੇ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਉੱਥੇ ਕੀ ਆਉਂਦਾ?
ਸੁਰਗਾ।
ਹਾਂ, ਸੁਰਗਾ। ਇਹ ਧਿਆਨ ਰੱਖਣਾ ਲਗਾ ਮਾਤਰਾ ਦਾ। ਗਾਵਨ ਤੁਧਨੋ ਰਤਨ ਉਪਾਏ ਤੇਰੇ ਵਿਸਰਾਮ। 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ ਵਿਸਰਾਮ। ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਇੱਥੇ ਵਿਸਰਾਮ ਹੈ। ਕਰ ਕਰ ਰੱਖੇ ਤੇਰੇ ਧਾਰੇ, ਸੇਈ ਤੁਧਨੋ ਗਾਵਣ ਜੋ ਤੁਧ ਭਾਵਨ ਵਿਸਰਾਮ। ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿੱਤ ਨਾ ਆਵਨ। ਸੇ ਵੱਖਰਾ, ਮੈਂ ਵੱਖਰਾ, ਚਿੱਤ ਨਾ ਆਵਨ ਵਿਸਰਾਮ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸੱਚ ਸਾਹਿਬ ਵਿਸਰਾਮ। ਸਾਚਾ ਸਾਚੀ ਨਾਈ। ਹੈ ਭੀ ਵੱਖਰਾ ਵੱਖਰਾ, ਹੈਪੀ ਨਹੀਂ ਪੜ੍ਹਨਾ ਇਹਨੂੰ, ਹੈ ਭੀ ਵੱਖਰਾ ਵੱਖਰਾ ਪੜ੍ਹਨਾ ਹੈ। ਭੀ ਹੋਸੀ ਜਾਏ ਨਾ ਜਾਸੀ, ਇੱਥੇ ਵਿਸਰਾਮ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਜਿਨਸੀ ਤੇ ਵਿਸਰਾਮ ਹੈ। ਭਾਂਤੀ ਨਹੀਂ ਪੜ੍ਹਨਾ, ਭਾਤੀ ਪੜ੍ਹਨਾ।
ਭਾਤੀ।
ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਦੇਖੈ ਵਿਸਰਾਮ। ਉਹ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਦੇਖੈ, ਕਰ ਕਰ ਦੇਖੈ ਕੀਤਾ ਆਪਣਾ ਵਿਸਰਾਮ। ਜਿਉ ਤਿਸ ਦੀ ਵਡਿਆਈ, ਜਿਉ ਤਿਸ ਦੀ ਵਡਿਆਈ, ਜੋ ਤਿਸ ਭਾਵੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸੰਗਤਾਂ ਪੜ੍ਹਦੀਆਂ ਜੋ ਤਿਸ ਭਾਵੇ, ਭਾਵੇ ਬਣੂਗਾ ਇੱਕ ਲਾਂ ਦੇ ਨਾਲ, ਇੱਥੇ ਲੱਗੀ ਦੋ ਦਲਾਵਾਂ। ਜੋ ਤਿਸ ਭਾਵੈ ਸੋਈ ਕਰਸੀ, ਇੱਥੇ ਵਿਸਰਾਮ ਹੈ। ਫਿਰ ਹੁਕਮ ਨਾ ਕਰਨਾ ਜਾਈ, ਇੱਥੇ ਫਿਰ ਆਉਂਦਾ ਜਪਜੀ ਸਾਹਿਬ ਦੇ ਵਿੱਚ ਫਿਰ ਨਹੀਂ ਆਉਂਦਾ। ਠੀਕ ਆ, ਇਹ ਤੁਸੀਂ ਜਦੋਂ ਆਪਾਂ ਉਚਾਰਨ ਰਹਿਰਾਸ ਦਾ ਕਰਨਾ ਹੈ, ਉਹ ਧਿਆਨ ਰੱਖਣਾ ਲਗਾ ਮਾਤਰਾ ਸ਼ਬਦਾਂ ਦਾ, ਕਿਉਂ ਜਪਜੀ ਸਾਹਿਬ ਦੇ ਵਿੱਚ ਹੋਰ ਸ਼ਬਦ ਆਉਂਦੇ ਨੇ ਤੇ ਇਹਦੇ ਵਿੱਚ ਹੋਰ ਸ਼ਬਦ ਨੇ। ਇੱਥੇ ਹੁਣ ਫਿਰ ਆਉਂਦਾ, ਜਪਜੀ ਸਾਹਿਬ ਵਿੱਚ ਫਿਰ ਨਹੀਂ ਆਉਂਦਾ। ਠੀਕ ਆ। ਹੁਕਮ ਨਾ ਕਰਨਾ ਜਾਈ, ਸੋ ਪਾਤ ਸਾਹੂ ਸਾਹਾ ਪਤ ਸਾਹਿਬ। ਪਤ ਸਾਹਿਬ ਇਕੱਠਾ, ਇੱਥੇ ਵਿਸਰਾਮ ਹੈ। ਕਈ ਸੰਗਤਾਂ ਪੜ੍ਹਦੀਆਂ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ, ਇਹਨੂੰ ਵੀ ਪਾਤ ਸਾਹਿਬ ਪੜ੍ਹ ਜਾਂਦੀ ਹੈ, ਕਿਉਂਕਿ ਜਪਜੀ ਸਾਹਿਬ ਦੇ ਪਾਤ ਸਾਹਿਬ ਆਉਂਦਾ, ਉੱਥੇ ਕੰਨਾ ਲੱਗਾ ਇੱਥੇ ਪੱਪੇ ਨੂੰ, ਪਰ ਰਹਿਰਾਸ ਦੇ ਵਿੱਚ ਇਹ ਪਤ ਸਾਹਿਬ ਹੈ, ਪਤ ਸਾਹਿਬ।
ਪਤ ਸਾਹਿਬ ਪਤ ਸਾਹਿਬ।
ਹੈ, ਹਾਂ, ਪਤ ਸਾਹਿਬ, ਪਤ ਸਾਹਿਬ ਨਹੀਂ ਪੜ੍ਹਨਾ, ਪਤ ਸਾਹਿਬ ਸੱਸੇ ਕੰਨਾ। ਨਾਨਕ ਰਹਿਨ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵਿਸਰਾਮ। ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਵਿਸਰਾਮ। ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ, ਕਹਿਣੈ ਕਹਿਣੇ ਨਹੀਂ ਪੜ੍ਹਨਾ ਇੱਥੇ, ਇੱਥੇ ਲੱਗਿਆ ਦੋ ਦੁਲਾਵਾਂ, ਇਹ ਧਿਆਨ ਰੱਖਣਾ। ਕਹਿਣਾ।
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 ਹਾਂ, ਕਹਿਣੇ ਵਾਲੇ ਤੇਰੇ ਵਿਸਰਾਮ। ਰਹੇ ਸਮਾਏ ਵੱਡੇ ਮੇਰੇ ਸਾਹਿਬਾ ਵਿਸਰਾਮ। ਗਹਿਰ ਗੰਭੀਰਾ ਗੁਣੀ ਗਹੀਰਾ ਕੋਇ ਨਾ ਜਾਣੈ ਵਿਸਰਾਮ। ਤੇਰਾ ਕੇਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਮਿਲ ਤੇ ਵਿਸਰਾਮ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਗੁਰ ਗੁਰ ਹਾਈ। ਕਈ ਸੰਗਤਾਂ ਪੜ੍ਹਦੀਆਂ ਗੁਰ ਗੁਰ ਹਾਈ, ਗੁਰ ਗੁਰ ਹਾਈ ਨਹੀਂ ਪੜ੍ਹਨਾ। ਪਹਿਲਾ ਗੁਰ ਇਹ ਵੱਖਰਾ ਹੈ, ਇਹ ਇਕੱਠਾ ਹੈ ਗੁਰ ਹਾਈ। ਕਹਿਣ ਨਾ ਜਾਈ ਵਿਸਰਾਮ। ਤੇਰੀ ਤਿਲ ਵਡਿਆਈ। ਹੁਣ ਤੇਰੀ ਤਿਲ ਵਡਿਆਈ, ਇਹਨੂੰ ਸੰਗਤਾਂ ਕਈ ਅਧਕ ਲਾ ਕੇ ਉਚਾਰਨ ਕਰ ਜਾਂਦੀਆਂ। ਤੇਰੀ ਤਿਲ ਵਡਿਆਈ, ਤਿਲ ਨਹੀਂ ਪੜ੍ਹਨਾ, ਪੋਲਾ ਪੜ੍ਹਨਾ ਸ਼ਬਦ ਤਿਲ।
ਤਿਲ।
ਹਾਂ, ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਵਿਸਰਾਮ। ਸਭ ਚੰਗਿਆਈਆ, ਚੰਗਿਆਈਆ ਬਿੰਦੀ ਤੋਂ ਰਹਿਤ। ਸਿੱਧਾ ਪੁਰਖਾ ਵਿਸਰਾਮ। ਕੀਆ ਵਡਿਆਈਆ, ਵਡਿਆਈਆ ਪੜ੍ਹਨਾ। ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਵਿਣ ਤੇ ਵਿਸਰਾਮ ਲਾਉਣਾ। ਸਿੱਧੀ ਕਿਨੈ, ਕਿਨੇ ਨਹੀਂ ਪੜ੍ਹਨਾ, ਕਿਨੈ ਪੜ੍ਹਨਾ। ਇੱਥੇ ਦੁਲਾਵਾਂ ਲੱਗੀਆਂ। ਨਾ ਪਾਈਆ। ਹੁਣ ਕਈ ਸੰਗਤਾਂ ਪੜ੍ਹਦੀਆਂ ਚੰਗਿਆਈਆਂ, ਵਡਿਆਈਆਂ, ਪਾਈਆਂ, ਰਹਾਈਆਂ, ਬਿੰਦੀ ਲਾ ਕੇ ਸਾਰਿਆਂ ਤੋਂ ਉਚਾਰਨ ਕਰਦੇ। ਪਰ ਇਹ ਸੰਪਰਦਾਇ ਦੇ ਵਿੱਚ ਉਚਾਰਨ ਕਰਵਾਇਆ ਜਾਂਦਾ ਇਸ ਦਾ ਬਿੰਦੀ ਤੋਂ ਰਹਿਤ, ਬਿੰਦੀ ਨਹੀਂ ਲਾਉਣੀ। ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਵਿਸਰਾਮ। ਨਾਹੀ ਠਾਕ ਰਹਾਈਆ, ਆਖਣ ਵਾਲਾ ਵਿਸਰਾਮ। ਕਿਆ ਵਿਚਾਰਾ। ਹੁਣ ਵਿਚਾਰਾ ਨਹੀਂ ਪੜ੍ਹਨਾ, ਇੱਥੇ ਧਿਆਨ ਰੱਖਣਾ, ਇੱਥੇ ਲਾਂ ਲੱਗੀ ਵਿਚਾਰਾ।
ਵਿਚਾਰਾ।
ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ, ਜਿਸ ਤੂੰ ਦੇਹ, ਇੱਥੇ ਵਿਸਰਾਮ ਹੈ। ਤਿਸੈ ਕਿਆ ਚਾਰਾ। ਦੁਲਾਵਾਂ ਦਾ ਧਿਆਨ ਰੱਖਣਾ, ਤਿਸੈ। ਨਾਨਕ ਸੱਚ ਸਵਾਰਨ ਹਾਰਾ, ਨਾਨਕ ਤੇ ਵਿਸਰਾਮ ਹੈ, ਸੱਚ ਸਵਾਰਨ ਹਾਰਾ। ਸੋ ਸੰਗਤ ਜੀ, ਆਪਣੀ ਸੰਥਿਆ ਰਹਿਰਾਸ ਸਾਹਿਬ ਦੀ ਚੱਲ ਰਹੀ ਹੈ, ਇੱਥੋਂ ਤੱਕ ਹੋ ਚੁੱਕੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।